ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਜੀ ਚਿੱਚੜਾਂ ਦੀ ਆਪਾਂ ਰੋਕਥਾਮ ਕਿਵੇਂ ਕਰ ਸਕਦੇ ਹਾਂ, ਤੇ ਬਿਨਾਂ ਸਪਰੇਅ ਤੋਂ ਦੱਸਾਂਗੇ ਆਪਾਂ, ਤੇ ਨਾ ਆਪਾਂ ਕੋਈ ਟੀਕਾ ਲਾਉਣਾ। ਇੱਕ ਦਵਾਈ ਹੈ ਜੀ ਆਪਣੇ ਕੋਲ ਤੁਪਕਿਆਂ ਵਾਲੀ, ਜਮਾਂ ਹੀ ਸੌਖਾ ਤਰੀਕਾ ਜੀ ਤੇ ਰਿਜ਼ਲਟ ਬਹੁਤ ਵਧੀਆ ਇਹਦਾ। ਇਹ ਤੁਪਕਿਆਂ ਵਾਲੀ ਦਵਾਈ ਨਾਲ ਜੀ ਆਪਾਂ ਜਿਹੜੀ ਚਿੱਚੜਾਂ ਦੀ ਰੋਕਥਾਮ ਕਰਨੀ ਆ। ਇਹ ਡੱਬੀ ਆ, ਇਹ ਆਪਾਂ ਨੇ ਸੀਸੀ ਨਿਕਲੇ ਵਿੱਚ ਤੇ ਦਵਾਈ ਦਾ ਨਾਮ ਹੈਗਾ ਨਸ। ਤੇ ਅਪਲਾਈ ਕਿਵੇਂ ਕਰਨੀ ਹੈ ਆਪਾਂ ਤੁਹਾਨੂੰ ਦੱਸਦੇ ਹਾਂ। ਜਮਾਂ ਹੀ ਸੌਖਾ ਤਰੀਕਾ ਜੀ, ਰਿਜ਼ਲਟ ਬਹੁਤ ਵਧੀਆ। ਤੇ ਇੱਕ ਗੈਂ ਰਹਿ ਗਈ ਤੀ, ਆਪਾਂ ਤੇ ਵੀਡੀਓ ਬਣਾਵਾਂਗੇ, ਨਾਲੇ ਲਾ ਕੇ ਦਿਖਾਵਾਂਗੇ ਆਪਾਂ। ਤੇ ਰਿਜ਼ਲਟ ਬਹੁਤ ਵਧੀਆ ਮਿਲਿਆ ਜੀ। ਇਹ ਇਕੱਲੀ ਗਾਇਆਂ ਗਾਇਆਂ ਤੇ ਅਪਲਾਈ ਕਰਨੀ ਆ, ਮੈਸਾਂ ਤੇ ਨਹੀਂ ਲਾਉਣੀ ਹੈਗੀ ਜੀ ਇਹ। ਤੇ ਰਿਜ਼ਲਟ ਇਹ ਇਕੱਲੀ ਗਾਇਆਂ ਵਾਸਤੇ ਆ। ਤੇ ਆਪਾਂ ਤੁਹਾਨੂੰ ਲਾ ਕੇ ਦਿਖਾਉਣੀ ਹੈ। ਇਹ ਲਾਉਣੀ ਹੈ ਆਪਾਂ ਪੰਜ ਛੇ ਪੰਜ ਤੋਂ ਛੇ ਤੁਪਕੇ ਲਾਉਣੇ ਆ ਰੀੜ੍ਹ ਦੀ ਹੱਡੀ ਦੇ ਉੱਪਰ। ਤੇ ਆਪਾਂ ਤੁਹਾਨੂੰ ਲਾ ਕੇ ਦਿਖਾਉਣੀ ਆ। ਇੱਕਣ ਇੱਕਣ ਕਰਕੇ ਲਾਉਣੇ ਜੀ, ਪੰਜ ਛੇ ਤੁਪਕੇ ਲਾਉਣੇ ਆ ਬਸ, ਵੱਧ ਨਹੀਂ ਲਾਉਣੇ। ਇੱਕਣਾ ਅਪਲਾਈ ਕਰਨੀ ਹੈ ਜੀ। ਤੇ ਰਿਜ਼ਲਟ ਬਹੁਤ ਵਧੀਆ ਜੀ ਇਹਦਾ। ਤੇ ਆਪਾਂ ਬਾਕੀ ਸਾਰੀਆਂ ਗਾਇਆਂ ਦੇ ਲਾਤੀ। ਤੇ ਨਾ ਤਾਂ ਸਮੇਂ ਸਿਆਲਾਂ ਦੇ ਵਿੱਚ ਜੀ ਨਾ ਤਾਂ ਆਪਾਂ ਸਪਰੇਅ ਕਰ ਸਕਦੇ ਹਾਂ, ਕਿਉਂਕਿ ਤਾਂ ਠੰਡ ਹੁੰਦੀ ਆ। ਟੀਕਿਆਂ ਦਾ ਕਈ ਵਾਰ ਰਿਜ਼ਲਟ ਵੀ ਨਹੀਂ ਮਿਲਦਾ। ਤੇ ਇਹ ਦਵਾਈ ਦਾ ਰਿਜ਼ਲਟ ਬਹੁਤ ਆ ਜੀ। ਤੇ ਤੁਸੀਂ ਅਪਲਾਈ ਕਰਕੇ ਦੇਖੋ ਆਪਣੀ ਗਾਇਆਂ ਦੇ ਵੀ ਚਿੱਚੜ ਦੀ ਰੋਕਥਾਮ ਬਹੁਤ ਵਧੀਆ ਹੁੰਦੀ ਹੈ, ਤਰੀਕੇ ਨਾਲ ਬਹੁਤ ਛੇਤੀ ਖਤਮ ਹੁੰਦੇ ਆ। ਕੱਲ੍ਹ ਆਪਾਂ ਦਵਾਈ ਲਾਈ ਤੀ ਜੀ, ਮਤਲਬ ਬਹੁਤ ਚਿੱਚੜ ਝੜੇ ਆ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਓ ਚੈਨਲ ਨੂੰ। ਤੇ ਇੱਕ ਵਾਰ ਤੁਸੀਂ ਆਪਣੇ ਗਾਵਾਂ ਦੇ ਲਾ ਕੇ ਦੇਖੋ ਜੀ ਦਵਾਈ ਇਹ, ਤੇ ਮੈਡੀਕਲ ਤੇ ਤੁਹਾਨੂੰ ਮਿਲ ਜੂਗੀ ਜੀ ਇਹ, ਇੱਕ ਵਾਰ ਫੇਰ ਦੇਖ ਲਓ। ਤੇ ਆਪਾਂ ਤੁਹਾਨੂੰ ਡੱਬੀ ਦਿਖਾ ਦਿੰਦੇ ਇੱਕ ਦੁਬਾਰ ਤੇ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਆਪਾਂ ਤੁਹਾਨੂੰ ਇੱਕ ਵਾਰ ਹੋਰ ਦਿਖਾ ਦਿੰਦੇ ਹਾਂ ਡੱਬੀ, ਤੇ ਪਰ ਥੋੜ੍ਹਾ ਸਾਫ਼ ਨਹੀਂ ਦਿਖਦਾ ਹੈਗਾ। ਤੇ ਆਪਾਂ ਲਾਉਣੀ ਸਿਰਫ ਇਹ ਰੀੜ੍ਹ ਦੀ ਹੱਡੀ ਦੇ ਉੱਪਰ ਛੇ ਪੰਜ ਛੇ ਤੁਪਕੇ ਲਾਉਣੇ ਜੀ, ਚਾਹੇ ਵੱਛੀਆਂ ਹੋਣ, ਵੱਛੀਆਂ ਸਾਲ ਸਾਲ ਕੁ ਦੀ ਹੋਵੇ। ਆਪਾਂ ਮੱਝਾਂ ਦੇ ਨਹੀਂ ਲਾਉਣੀ ਜੀ ਇਹ, ਇਹ ਇਕੱਲੀ ਗਾਇਆਂ ਵਾਸਤੇ ਆ। ਇਕੱਲੀ ਗਾਇਆਂ ਗਾਇਆਂ ਦੀ ਅਪਲਾਈ ਕਰਨੀ ਹੈ ਜੀ ਇਹ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਜਾਣਕਾਰੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਵਿੱਚ ਜੀ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।